ਮੌਤ ਤੋਂ ਬਾਅਦ ਜੀਵਨ ਏ। ਭਗਵਾਨ ਯਿਸੂ ਮਸੀਹ ਦੇ ਇਸ ਸੁਨੇਹੇ ਨਾਲ ਅੱਜ ਪੰਜਾਬ ਸਮੇਤ ਦੁਨੀਆ ਭਰ ਵਿੱਚ ਈਸਟਰ ਦਾ ਪਵਿੱਤਰ ਤਿਉਹਾਰ ਬੜੀ ਹੀ ਸ਼ਰਧਾ, ਵਿਸ਼ਵਾਸ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਹ ਉਹ ਦਿਨ ਹੈ ਜਦੋਂ ਯਿਸੂ ਮਸੀਹ ਨੂੰ ਦੋ ਦਿਨ ਪਹਿਲਾਂ ਗੁੱਡ ਫਰਾਈਡੇ ਮੌਕੇ ਸਲੀਬ ਤੇ ਜ਼ਿੰਦਾ ਹੀ ਕੀਲ ਕੇ ਮਾਰ ਦਿੱਤਾ ਗਿਆ ਸੀ ਅਤੇ ਅੱਜ ਦੇ ਦਿਨ ਹੀ ਦਿਨ ਐਤਵਾਰ ਨੂੰ ਉਹ ਮੁੜ ਜੀ ਉੱਠੇ ਸੀ। ਮੋਹਾਲੀ ਜ਼ਿਲ੍ਹੇ ਵਿੱਚ ਵੀ ਸਮਾਜ ਦੇ ਵੱਖ-ਵੱਖ ਵਰਗ, ਖਾਸ ਕਰਕੇ ਈਸਾਈ ਭਾਈਚਾਰੇ ਦੇ ਲੋਕਾਂ ਵੱਲੋਂ ਇਹ ਦਿਹਾੜਾ ਬੜੇ ਹੀ ਉਤਸ਼ਾਹ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਗਿਰਜਾ ਘਰਾਂ ਵਿੱਚ ਵਿਸ਼ੇਸ਼ ਸਮਾਗਮ ਕਰਵਾਏ ਜਾ ਰਹੇ ਨੇ। ਮੋਹਾਲੀ ਅਤੇ ਖਰੜ ਦੇ ਸੀ ਐਨ ਆਈ ਗਿਰਜਾ ਘਰਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਸਵਾਗਤ ਲਈ ਸਜਾਇਆ ਗਿਆ ਹੈ। ਪਵਿੱਤਰ ਬਾਈਬਲ ਦੀ ਓਟ ਹੇਠ ਪ੍ਰਾਰਥਨਾਵਾਂ ਕੀਤੀਆਂ ਜਾ ਰਹੀਆਂ ਨੇ। ਕਈ ਥਾਈਂ ਭਗਤਾਂ ਵੱਲੋਂ ਲੰਗਰ ਵੀ ਲਗਾਏ ਗਏ ਨੇ। ਸਵੇਰ ਤੋਂ ਹੀ ਸਮੂਹ ਗਿਰਜਾ ਘਰਾਂ 'ਚ ਪ੍ਰਾਰਥਨਾਵਾਂ ਸਭਾਵਾਂ ਕੀਤੀਆਂ ਜਾ ਰਹੀਆਂ ਨੇ ਅਤੇ ਭਗਵਾਨ ਯਿਸੂ ਮਸੀਹ ਦੀ ਉਸਤਤ ਵਿੱਚ ਭਜਨ ਗਾਏ ਜਾ ਰਹੇ ਨੇ। ਬੱਚਿਆਂ, ਖਾਸ ਕਰਕੇ ਲੜਕੀਆਂ ਨੇ ਵੀ ਪ੍ਰਭੂ ਦੀ ਮਹਿਮਾ ਵਿੱਚ ਸੋਲੇ ਅਤੇ ਸਮੂਹ ਗੀਤ ਗਾਏ। ਪਾਸਟਰਾਂ ਵੱਲੋਂ ਸ਼ਰਧਾਲੂਆਂ ਨੂੰ ਯਿਸੂ ਮਸੀਹ ਦੇ ਜੀਵਨ ਤੇ ਕੁਰਬਾਨੀਆਂ ਬਾਰੇ ਦੱਸਿਆ ਜਾ ਰਿਹਾ ਹੈ। ਇਸ ਦੌਰਾਨ ਸ਼ਰਧਾਲੂਆਂ ਨੂੰ ਸੱਚ ਬੋਲਣ, ਇਮਾਨਦਾਰ, ਵਫਾਦਾਰ ਅਤੇ ਉਦਾਰ ਹੋਣ ਦਾ ਉਪਦੇਸ਼ ਦੇਣ ਦੇ ਨਾਲ-ਨਾਲ ਪਰਮਾਤਮਾ ਨੂੰ ਕਦੇ ਨਾ ਭੁੱਲੋ ਜਿਹੜੀ ਮਹਾਸ਼ਕਤੀ ਏ ਦਾ ਵੀ ਗਿਆਨ ਦਿੱਤਾ ਜਾ ਰਿਹਾ ਹੈ।